ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਕਿਰਤਪੁਰ ਸਾਹਿਬ ਖਬਰਸਾਰ। ਇਹ ਤਸਵੀਰਾਂ ਨੰਗਲ ਦੇ ਇਤਿਹਾਸਕ ਗੁਰਦੁਆਰਾ ਬਿਭੌਰ ਸਾਹਿਬ ਦੀਆਂ ਹਨ, ਜਿੱਥੇ ਬੀਤੇ ਦਿਨਾਂ ਤੋਂ ਹੋ ਰਹੀ ਭਾਰੀ ਬਰਸਾਤ ਕਾਰਨ ਗੁਰਦੁਆਰਾ ਬਿਭੌਰ ਸਾਹਿਬ ਦੀ ਮੁੱਖ ਡਿਉਢੀ ਦੇ ਨਾਲ ਵਾਲਾ ਡੰਗਾ ਦਰਿਆ ਵੱਲ ਨੂੰ ਬੈਠ ਗਿਆ, ਜਿਸ ਤੋਂ ਬਾਅਦ ਡਿਉਢੀ ਦੇ ਵਿੱਚ ਤਰੇੜਾਂ ਆ ਗਈਆਂ, ਜਿਸ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਨੂੰ ਉਕਤ ਡਿਉਢੀ ਦਾ ਕੰਮ ਕਰਨ ਦੀ ਸੇਵਾ ਦਿੱਤੀ ਗਈ ਹੈ। ਹੁਣ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਮੁੱਖ ਪ੍ਰਬੰਧਕ ਸੰਤ ਬਾਬਾ ਸੁੱਚਾ ਸਿੰਘ, ਸੰਤ ਬਾਬਾ ਸਤਨਾਮ ਸਿੰਘ ਹੋਣਾਂ ਵੱਲੋਂ ਉਕਤ ਡਿਉਢੀ ਨੂੰ ਢਾਹ ਕੇ ਨਵਾਂ ਬਣਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਹੈ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਮੌਕੇ ਉਕਤ ਤਸਵੀਰਾਂ, ਜੋ ਕਿ ਨੰਗਲ ਦੇ ਗੁਰਦੁਆਰਾ ਬਿਭੌਰ ਸਾਹਿਬ ਦੀਆਂ ਹਨ ਅਤੇ ਇਸ ਮੌਕੇ ਕੀ ਕੁਝ ਕਿਹਾ ਗੁਰਦੁਆਰਾ ਬਿਭੌਰ ਸਾਹਿਬ ਵਿਖੇ ਸੇਵਾ ਕਰਵਾ ਰਹੇ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਸੇਵਾਦਾਰ ਬਾਬਾ ਹਰਜਿੰਦਰ ਸਿੰਘ ਹੀਰਾ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਦਾ ਸੇਵਾਦਾਰ ਜੀ। ਤੇ ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਭਾਗ ਸਿੰਘ ਜੀ, ਸੰਤ ਬਾਬਾ ਲਾਭ ਸਿੰਘ ਜੀ, ਸੰਤ ਬਾਬਾ ਹਰਭਜਨ ਸਿੰਘ ਪਹਿਲਵਾਨ, ਮੁੱਖ ਪ੍ਰਬੰਧਕ ਸੰਤ ਬਾਬਾ ਸੁੱਚਾ ਸਿੰਘ ਤੇ ਬਾਬਾ ਸਤਨਾਮ ਸਿੰਘ ਜੀ। ਤੇ ਸਾਰੇ ਮਹਾਂਪੁਰਸ਼ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ, ਸ਼੍ਰੋਮਣੀ ਕਮੇਟੀ ਦੇ ਸੰਯੋਗ ਨਾਲ, ਸੰਗਤ ਦੇ ਸੰਯੋਗ ਨਾਲ ਬੜੀਆਂ ਸੇਵਾ ਜਿਹੜੀਆਂ ਸਾਰੀ ਜਗ੍ਹਾ ਚੱਲ ਰਹੀਆਂ, ਜਿੱਦਾਂ ਸੜਕ ਦੀ ਹੋ ਗਈ, ਗੁਰਦੁਆਰਿਆਂ ਦੇ ਵੀ ਅਨੇਕਾਂ ਹੀ ਚੱਲ ਰਹੀਆਂ ਜੀ। ਇਹ ਆਪਾਂ ਗੁਰਦੁਆਰਾ ਭਬੌਰ ਸਾਹਿਬ ਇਸ ਟਾਈਮ ਖੜ੍ਹੇ ਆ ਜੀ, ਜੋ ਕਿ ਡਿਉਢੀ ਆ, ਇੱਥੇ ਤੁਹਾਨੂੰ ਸਾਹਮਣੇ ਵਿਖਾਈ ਜਾਊਗੀ। ਇਹ ਜੋ ਡਿਉਢੀ ਬਣੀ ਆ, ਇਹ 87 ਦੇ 86 ਦੇ ਲਗਭਗ ਬਣੀ ਸੀ ਜੀ। ਇੱਧਰ ਦਰਿਆ ਦੇ ਨਾਲ ਡੰਗਾ ਕਾਫੀ ਉੱਚਾ ਹੋਣ ਦੇ ਕਾਰਨ, 60-70 ਫੁੱਟ ਡੰਗਾ ਉੱਚੇ ਦੇ ਹੋਣ ਦੇ ਕਾਰਨ, ਥੋੜ੍ਹਾ ਡੰਗਾ ਨਾ ਦਬਣ ਦੇ ਕਾਰਨ ਇਹ ਥੋੜ੍ਹੀ ਜਿਹੀ ਜਿਹੜੀ ਬਿਲਡਿੰਗ ਇੱਕ ਸਾਈਡ ਨੂੰ ਥੋੜ੍ਹੀ ਜਿਹੀ ਟੇਪਰ ਹੋ ਗਈ ਜੀ। ਡਿਉਢੀ ਵਿੱਚ ਤੇੜ ਆਉਣ ਦੇ ਕਾਰਨ ਸਾਨੂੰ ਇਹ ਡਿਉਢੀ ਥੱਲੇ ਡਾਊਨ ਕਰਨੀ ਪਈ, ਢਾਹੁਣੀ ਪਈ। ਹੁਣ ਜਿੱਦਾਂ ਹੀ ਇਹ ਥੋੜ੍ਹਾ ਜਿਹਾ ਢਾਹ ਤਾ, ਇਹਨੂੰ ਸਫਾਈ ਕਰਕੇ ਥੋੜ੍ਹੇ ਕੁ ਚਿਰ ਤੱਕ ਇਹ ਨਵੀਂ ਡਿਉਢੀ ਮਤਲਬ ਕਿ ਆਪਾਂ ਡਿਉਢੀ ਜਿਹੜੀ ਆ ਨਵੀਂ ਤਿਆਰ ਕਰਾਂਗੇ। ਤੇ ਜਿਹੜੇ ਕਮਰੇ ਢਾਏ ਆ, ਉਹ ਵੀ ਨਵੇਂ ਬਣਾਵਾਂਗੇ। ਕੁਛ ਡੰਗੇ ਬਹਿ ਗਏ ਆ ਬਾਰਿਸ਼ ਦੇ ਕਾਰਨ, ਉਹ ਹੁਣ ਡੰਗਿਆਂ ਦੀ ਵੀ ਸੇਵਾ ਚੱਲ ਰਹੀ ਹੈ ਜੀ। ਜੋ ਹੋਰ ਵੀ ਮਾੜੀ ਮੋਟੀ ਰਿਪੇਅਰ ਜਿਹੜੀ ਹੈ ਭਬੌਰ ਸਾਹਿਬ ਗੁਰਦੁਆਰੇ ਇਸ ਟਾਈਮ ਆਪਾਂ ਖੜ੍ਹੇ ਆ, ਇਹਦੀ ਆਪਾਂ ਪੂਰੀ ਜਿਹੜੀ ਤਿਆਰੀ ਆ ਕਰਕੇ ਦੇਵਾਂਗੇ।
ਹਾਂ ਬਾਬਾ ਜੀ, ਕੀ ਅਪੀਲ ਹੈ ਸੰਗਤ ਨੂੰ?
ਸੰਗਤ ਨੂੰ ਇਹੀ ਹੈ ਜੀ, ਜਿੱਦਾਂ ਮਤਲਬ ਕਿ ਆਪਾਂ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਨਾਲ ਚਲੋ ਜੁੜੋ, ਹੋਰ ਵੀ ਜਿਹੜੇ ਸਥਾਨ ਆ ਗੁਰੂ ਘਰ ਦੇ, ਜਿੰਨੀ ਵੀ ਤੁਹਾਡੇ ਕੋਲ ਯੋਗਦਾਨ ਹੁੰਦਾ ਗੁਰੂ ਘਰ ਨੂੰ ਪਾਓ। ਸੰਗਤ ਇੱਥੇ ਆਵੇ, ਆਪਣੇ ਵਿਚਾਰ ਦੱਸੇ ਵੀ ਜਿਹੜੀ ਵੀ ਚੀਜ਼ ਆ ਜਿੱਦਾਂ ਮਤਲਬ ਬਣਾਉਣੀ ਆ ਜਾਂ ਕੁਛ ਕਰਨੀ, ਕੋਈ ਨਾ ਕੋਈ ਵਿਚਾਰ ਦੇਵੇ। ਬਾਕੀ ਜਿੱਦਾਂ ਹੁਣ ਸੜਕ ਦੀ ਸੇਵਾ ਚੱਲ ਰਹੀ ਆ, ਸਾਰਿਆਂ ਨੂੰ ਪਤਾ ਜੀ, ਗੜ੍ਹਸ਼ੰਕਰ ਵਾਲੀ ਜਿਹੜੀ ਸੜਕ ਆ, ਉਹ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਬਣਾ ਰਿਹਾ ਜੀ। ਜਿੰਨਾ ਸਹਿਯੋਗ ਹੁੰਦਾ ਉੱਧਰ ਨੂੰ ਕਰਨ। ਬਾਕੀ ਇਸ ਦੇ ਅਨੇਕਾਂ ਹੀ ਜਿਹੜੇ ਜਿਹੜੇ ਗਿਣਨ ਤੋਂ ਲਾਹਦਾ ਹੈ, ਜਿਹੜੇ ਆਪਣੇ ਸਥਾਨ ਆ, ਬੜੇ ਵੱਡੇ ਲੈਵਲ ਦੇ ਉੱਤੇ ਸਾਰੇ ਪਾਸੇ ਹੀ ਮਤਲਬ ਕਿ ਸਾਡੀ ਸੇਵਾ ਜਿਹੜੀ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੀ ਚੱਲਣ ਡਈ ਹੈ।